ਸਿੰਘ ਦੀ ਅਗਵਾਈ ਦੇ ਹੇਠ ਬੜੀ ਸ਼ਾਨਦਾਰ ਪ੍ਰਦਰਸ਼ਨੀ ਆਪਣੇ ਬੈਂਡ ਦੀ ਪਰਫਾਰਮੈਂਸ ਦੇਣਗੇ। ਰੈਲੀ ਨੂੰ ਰਵਾਨਾ ਕੀਤਾ ਜਾਏਗਾ। ਇਹ ਸਾਈਕਲ ਰੈਲੀ।
ਡਰੱਗ ਅਵੇਅਰਨੈਸ ਦੇ ਤੌਰ ਤੇ ਅਸੀਂ ਪਟਿਆਲਾ ਦੇ ਵਿੱਚ ਜਿਹੜੀ ਸਾਈਕਲ ਰੈਲੀ ਕਰਾਈ ਹੈ, ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਦਾ ਸੰਦੇਸ਼ ਹੈ ਕਿ ਘਰ ਘਰ ਤੱਕ ਜਿਹੜੀ ਇਹ ਅਵੇਅਰਨੈਸ ਪਹੁੰਚਾਈ ਜਾਵੇ ਔਰ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ, ਉਹਨਾਂ ਦੇ ਪੇਰੈਂਟਸ ਨੂੰ ਅਵੇਅਰ ਕੀਤਾ ਜਾਵੇ ਕਿ ਜਿਹੜੇ ਉਹ ਡਰੱਗਸ ਨਾ ਲੈਣ। ਜੇ ਕੋਈ ਬੱਚੇ ਦੇ ਮਨ ਦੇ ਵਿੱਚ ਕੋਈ ਫਰਸਟ੍ਰੇਸ਼ਨ ਹੈ, ਉਹਨੂੰ ਹੋਰ ਕਿਸੇ ਤਰੀਕੇ ਨਾਲ ਚੰਗੀ ਖੁਰਾਕ ਦੇ ਕੇ, ਖੇਡਾਂ ਵਾਲੇ ਪਾਸੇ ਜੋੜ ਕੇ ਉਹਦੀ ਜਿਹੜੀ ਹੈ ਫਰਸਟ੍ਰੇਸ਼ਨ ਜਿਹੜੀ ਦੂਰ ਹੋਵੇ। ਤੇ ਬੱਚਿਆਂ ਨੂੰ ਇਹ ਅਪੀਲ ਕੀਤੀ ਹੈ ਕਿ ਉਹ ਆਪੋ ਆਪਣੇ ਏਰੀਏ ਦੇ ਵਿੱਚ, ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ, ਜਿੱਥੇ ਵੀ ਕਿਤੇ ਡਰੱਗ ਸਪਲਾਇਰ ਕੋਈ ਬੰਦਾ ਹੈਗਾ, ਸਪਲਾਈ ਕਰਦਾ ਹੈ, ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਸਾਰਾ ਸੀਕ੍ਰੇਟ ਰੱਖਾਂਗੇ। ਤੇ ਜਿਹੜੀ ਅਵੇਅਰਨੈਸ ਹੈ, ਇਹ ਇੱਕ ਤੰਦਰੁਸਤ ਪੰਜਾਬ ਦੀ ਨਿਸ਼ਾਨੀ ਹੈ ਔਰ ਸਾਰੇ ਪੰਜਾਬ ਦੇ ਵਿੱਚ ਜਦੋਂ ਇਦਾਂ ਦੀ ਜਾਗਰੂਕਤਾ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੱਚਿਆਂ ਕੋਲ ਪਹੁੰਚੇਗੀ ਤੇ ਘਰ ਘਰ ਪਹੁੰਚੇਗੀ, ਤੇ ਸਾਡਾ ਪੰਜਾਬ ਨੈਚੁਰਲੀ ਜਿਹੜਾ ਰੰਗਲਾ ਪੰਜਾਬ ਬਣੇਗਾ।
ਜੰਗ ਦੀ ਤਰ੍ਹਾਂ ਜਿਹੜਾ ਹੈਗਾ ਸਰਕਾਰ ਦੀ ਤਰਫੋਂ ਜਿਹੜੀ ਹੈਗੀ ਹੈ ਕਾਰਵਾਈ ਹੋ ਰਹੀ ਹੈ। ਤੇ ਇਹਦੇ ਵਿੱਚ ਆਪਾਂ ਵੱਖ-ਵੱਖ ਚੀਜ਼ਾਂ ਨੇ, ਜਿਹਦੇ ਵਿੱਚ ਇੱਕ ਐਨਫੋਰਸਮੈਂਟ ਜਿਹੜਾ ਪਾਰਟ ਹੈ ਤੇ ਉਹ ਵੱਖਰਾ ਹੈਗਾ, ਤੇ ਨਾਲ ਹੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਪ੍ਰੀਵੈਂਟਿਵ ਸਟ੍ਰੈਟਜੀਜ਼ ਦੀ ਤਰਫ, ਜਿੱਥੇ ਆਪਾਂ ਕਿ ਬੱਚੇ ਜਿਹੜੇ ਹੈਗੇ ਆ ਜਾਂ ਆਪਣੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਨਸ਼ਿਆਂ ਤੋਂ ਦੂਰ ਰੱਖਣਾ ਹੈ। ਤੇ ਇਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਕਿ ਵੱਖ-ਵੱਖ ਉਪਰਾਲੇ ਵੀ ਕੀਤੇ ਜਾ ਰਹੇ ਨੇ। ਤੁਸੀਂ ਵੇਖਦੇ ਵੀ ਹੋ ਕਿ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਜਿਹੜਾ ਹੈਗਾ ਆਪਾਂ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਹੈਗਾ ਉਹ ਆਯੋਜਿਤ ਕਰਦੇ ਨੇ, ਤੇ ਜਿਹਦੇ ਵਿੱਚ ਲਗਭਗ ਚਾਰ ਲੱਖ ਦੇ ਕਰੀਬ ਪੰਜਾਬ ਦੇ ਬੱਚੇ ਜਿਹੜੇ ਹੈਗੇ ਆ ਖੇਡਾਂ ਵਿੱਚ ਹਿੱਸਾ ਲੈਂਦੇ ਨੇ। ਤੇ ਨਾਲ ਹੀ ਹਰ ਮਹੀਨੇ, ਹਰ ਦਿਨ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ਾ ਵਿਰੋਧੀ ਜਿਹੜੇ ਹੈਗੇ ਆ ਐਕਟੀਵਿਟੀਜ਼ ਆਪਾਂ ਜ਼ਰੂਰ ਕਰਦੇ ਹਾਂ। ਤੇ ਅੱਜ ਜਿਹੜਾ ਇਹ ਪ੍ਰੋਗਰਾਮ ਹੈ, ਇਹ ਪੰਜਾਬ ਪੁਲਿਸ ਦੀ ਤਰਫੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਿਹੜਾ ਹੈਗਾ ਅੱਜ ਇਹ ਸਾਈਕਲ ਰੈਲੀ ਕਰਵਾਈ ਜਾ ਰਹੀ ਹੈ। ਤੇ ਮੁੱਖ ਉਦੇਸ਼ ਇਹੀ ਹੈ ਕਿ ਆਪਾਂ ਯੂਥ ਨੂੰ ਉਹ ਸੰਦੇ ਸੁਨੇਹਾ ਦਈਏ, ਪੇਰੈਂਟਸ ਨੂੰ ਉਹ ਸੁਨੇਹਾ ਦਈਏ ਤੇ ਜਿਹੜੇ ਆਪਣੇ ਮਾਪੇ ਹੈ ਉਹਨਾਂ ਨੂੰ ਸੁਨੇਹਾ ਦਈਏ ਕਿ ਨਸ਼ਾ ਜਿਹੜਾ ਹੈਗਾ ਇੱਕ ਬੁਰੀ ਲਤ ਹੈ, ਬੁਰੀ ਚੀਜ਼ ਹੈ, ਤੇ ਇਹਦੇ ਵਿੱਚ ਆਪਾਂ ਨੂੰ ਕੋਸ਼ਿਸ਼ ਇਹ ਕਰਨੀ ਹੈ ਕਿ ਕਿਸੇ ਵੀ ਕਿਸੇ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਇਹਦੇ ਨਾਲ ਕਿਸੇ ਜੁੜਨ ਨਾ ਦਈਏ। ਤੇ ਇਹ ਅੱਜ ਦਾ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਆਪਾਂ ਸੋਚ ਰਹੇ ਸੀਗੇ ਕਿ ਹਜ਼ਾਰ ਇੱਕ ਬੱਚੇ ਆਉਣਗੇ, ਪਰ ਹੁਣ ਵੀ ਦੇਖੋ ਦਸ ਪੰਦਰਾਂ ਮਿੰਟ ਜਿਹੜੇ ਹੋ ਗਏ ਤੇ ਹੁਣ ਵੀ ਆਪਣੀ ਲਾਈਨ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ, ਤੇ ਕਾਫੀ ਵੱਧ ਚੜ੍ਹ ਕੇ ਬੱਚੇ ਜਿਹੜੇ ਹੈਗੇ ਇਹਦੇ ਵਿੱਚ ਹਿੱਸਾ ਲੈ ਰਹੇ, ਜਿਹੜਾ ਕਿ ਇੱਕ ਸੁਨੇਹਾ ਹੈਗਾ ਕਿ ਪੰਜਾਬ ਜਿਹੜਾ ਹੈਗਾ ਹੁਣ ਵੀ ਤੰਦਰੁਸਤ ਹੈ ਔਰ ਤੰਦਰੁਸਤੀ ਦੀ ਵੱਲ ਜਿਹੜਾ ਹੈਗਾ ਉਹ ਵੱਧ ਰਿਹਾ ਹੈਗਾ। ਤੇ ਉਮੀਦ ਇਹੀ ਕਰਾਂਗੇ ਕਿ ਜਿਵੇਂ ਪ੍ਰੀਵੈਂਟਿਵ ਸਟ੍ਰੈਟਜੀਜ਼ ਚੱਲਦੀਆਂ ਨੇ, ਨਾਲ ਹੀ ਪੁਲਿਸ ਜਿਹੜਾ ਹੈਗਾ ਐਨਫੋਰਸਮੈਂਟ ਐਕਟੀਵਿਟੀਜ਼ ਕਰ ਰਹੀ ਹੈ, ਤੇ ਆਪਾਂ ਉਮੀਦ ਇਹ ਕਰਾਂਗਾ ਕਿ ਜਲਦੀ ਪੰਜਾਬ ਨੂੰ ਜਿਹੜਾ ਹੈਗਾ ਨਸ਼ੇ ਤੋਂ ਲਤ ਤੋਂ ਜਿਹੜੀ ਕਿ ਮੁਕਤੀ ਮਿਲ ਜਾਊਗੀ।